ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਝੋਟੀ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਤੇ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਠੀਕ ਠਾਕ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਪਰਮਜੀਤ ਸਿੰਘ ਜੀ, ਪਿੰਡ ਦੀਨਾ ਸਾਹਿਬ, ਜ਼ਿਲ੍ਹਾ ਮੋਗਾ,
ਠੀਕ ਹੈ ਜੀ। ਤਹਿਸੀਲ ਬਾਈ?
ਨਿਹਾਲ ਸਿੰਘ ਵਾਲਾ ਜੀ,
ਨਿਹਾਲ ਸਿੰਘ ਵਾਲਾ, ਪਿੰਡ ਦੀਨਾ ਸਾਹਿਬ। ਨੇੜੇ ਪਿੰਡ ਬਾਈ?
ਕਾਂਗੜ ਜੀ,
ਕਾਂਗੜ ਰਹਿ ਗਿਆ। ਹੋਰ ਪਿੰਡ ਕਿਹੜਾ ਬਾਈ ਨੇੜੇ?
ਪੱਤੋ ਖਾਈ ਜੀ।
ਠੀਕ ਆ ਬਾਈ। ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਅੱਠ ਚੁਰਾਸੀ ਜੀ ਇਕੱਤੀ ਅੱਠ ਛਪੰਜਾ।
ਹੂੰ, ਠੀਕ ਆ ਬਾਈ। ਬਾਈ ਜਿਹੜੀ ਇਹ ਝੋਟੀ ਦੇ ਨੇ ਆਪਣੇ ਘਰ ਦੀ ਆ?
ਹਾਂਜੀ, ਘਰ ਦੀ ਹੈ ਜੀ।
ਘਰ ਦੀ ਝੋਟੀ ਆ ਬਾਈ। ਬਾਈ ਦਾ ਜਿਹੜਾ ਕੰਮ ਆ ਬਾਈ ਸ਼ੌਂਕ ਜੇ ਵਾਲਾ ਕੰਮ ਆ ਹਨਾ। ਸਾਰੇ ਪਸ਼ੂ ਚੰਗੇ ਨੇ। ਨਾਲ ਦੀ ਝੋਟੀ ਦੇ ਵੀ ਕੈਮਰਾ ਜ਼ਰੂਰ ਮਾਰਾਂਗੇ ਬਾਈ। ਦੇਖੋ ਝੋਟੀ ਇਹ ਵੀ ਬਹੁਤ ਚੰਗੀ ਆ, ਫੇਸ ਫੂਸ ਪੁੜਾ ਦੇਖੋ ਬਾਈ ਝੋਟੀ ਦਾ ਕਮਾਲ ਆ।
ਸਾਰੇ
ਨਾਲ ਦੀ ਕੱਟੀ ਵੀ ਬਾਈ ਚੰਗੀ ਆ।
ਮੋਦੀ ਦੀ ਕੱਟੀ ਹੈ ਜੀ, ਇਸੇ ਮੱਝ ਦੀ ਹੈ ਇਹ, ਪਹਿਲੇ ਸੂਏ ਦੀ।
ਅੱਛਾ ਹਾਂ, ਠੀਕ ਆ, ਮੋਦੀ ਦੀ ਆ।
ਹਾਂਜੀ,
ਠੀਕ ਆ, ਮੋਦੀ ਬਾਈ, ਮੋਦੀ ਬੁੱਲ ਸੀਮਨ ਦੀ ਇਹ ਕੱਟੀ ਆ ਹਨਾ। ਰਵਾ ਤੁਹਾਨੂੰ ਸਾਰਾ ਇੱਕ ਵਾਰੀ ਦਿਖਾ ਦਿਆਂ ਬਾਈ।
ਇਹ ਚੌਦਾਂ ਦਸ ਸੱਤਰ ਦੀ ਹੈ ਜੀ।
ਠੀਕ ਆ, ਚੌਦਾਂ ਦਸ ਸੱਤਰ ਦੀ ਆ।
ਹਾਂਜੀ,
ਠੀਕ ਆ ਬਾਈ। ਦੂਜਾ ਵੀ ਬਾਈ ਥੋੜਾ ਜਿਹਾ ਮਾਲ ਦਿਖਾ ਦਾਂ ਬਾਈ, ਫੇਰ ਇਹਦੇ ਬਾਰੇ ਗੱਲ ਕਰਾਂਗੇ। ਝੋਟੀ ਬਹੁਤ ਚੰਗੀ ਆ ਬਾਈ ਕੋਲੇ ਤੇ ਵੈੜ ਵੀ ਬਾਈ ਕੋਲੇ ਚੰਗੀ ਰੱਖੀ ਆ ਤੇ ਨਾਲ ਦੀ ਝੋਟੀ ਵੀ ਚੰਗੀ ਆ। ਕਿਹੜੇ ਸੀਮਨ ਦੀ ਆ ਬਾਈ ਨਾਲ ਦੀ ਮੱਝ?
ਇਹ ਵੀ ਚੌਦਾਂ ਦਸ ਸੱਤਰ ਦੀ ਹੈ ਜੀ, ਪਹਿਲੇ ਸੂਏ ਸੂਈ ਵੀ ਆ।
ਚੌਦਾਂ ਦਸ ਸੱਤਰ ਦੀ। ਸ਼ੌਂਕ ਜੇ ਵਾਲਾ ਬਾਈ ਦਾ ਕੰਮ ਆ, ਚੰਗੇ ਸੀਮਨ ਤੇ ਕੰਮ ਆ, ਕੋਈ ਮਾੜਾ ਸੀਮਨ ਕੋਈ ਨਹੀਂਗਾ ਬਾਈ। ਅੱਗੇ ਬਾਈ ਲਾਸਟ ਕੱਟੀ, ਇਹ ਵੀ ਬਹੁਤ ਚੰਗੀ ਆ।
ਇਹ ਜੀ ਪੀ ਸੀ ਪੰਜ ਸੌ ਪਝੱਤਰ ਦੀ ਆ।
ਇਹਦੇ ਸਿੰਗ ਲਗਾਏ ਵੇ ਬਾਈ?
ਹਾਂਜੀ, ਸਿੰਗ ਦਗਾਏ ਸਾਡੇ ਕੋਲ ਬਹੁਤ ਗਾਏ ਆ ਜੀ।
ਸਿੰਗ ਲਗਾਏ ਵੇ।
ਚੰਗੀ ਮੈਂ ਸੀ ਇੱਕ ਸਿੰਗ ਦਗਾਇਆਂ ਵਾਲੀ, ਉਸੇ ਕਰਕੇ ਉਹਦੇ ਬੇਸ ਤੇ ਇਹ ਰੱਖੀ।
ਠੀਕ ਠੀਕ ਠੀਕ। ਹੂੰ, ਠੀਕ ਆ। ਉਹਦੇ ਬੇਸ ਤੇ ਇਹਦੇ ਵੀ ਲਗਾਤੇ ਫਿਰ ਹਨਾ।
ਹਾਂਜੀ,
ਠੀਕ ਆ, ਚੰਗੇ ਸੀਮਨ ਦੀ ਉਹ ਆ, ਚੰਗੀ ਹੋਈ ਆ। ਸਿੰਗ ਕੁਆਲਿਟੀ, ਪਿੱਠ ਪੂੜਾ, ਥਣ ਲੇਵੇ ਬਹੁਤ ਚੰਗੇ ਨੇ। ਚੰਗਾ ਬਈ ਮਾਲ ਬਾਈ ਕੋਲੇ ਤਕਰੀਬਨ ਮੰਨ ਕੇ ਚੱਲੋ ਤਿੰਨ ਸੱਤ ਕ ਪਸ਼ੂ ਆ, ਸੱਤ ਹੀ ਬਾਈ ਟੌਪ ਦੇ ਆ। ਹੁਣ ਝੋਟੀ ਬਾਰੇ ਗੱਲ ਕਰਦੇ ਆ ਬਾਈ। ਕਿਹੜਾ ਸੂਆ ਸੂੰਦੀ ਆ,
ਇਹ ਦੂਜਾ ਸੂਆ ਸੂੰਦੀ ਹੈ ਜੀ, ਇੱਕ ਹਫ਼ਤਾ ਬਾਕੀ ਹੋਊ ਜੀ ਇਹਦਾ।
ਕਿੰਨੇ ਦਿਨ ਲੈਂਦੀ ਆ ਬਾਈ? ਹਫ਼ਤੇ ਦੀ ਕੱਚੀ ਆ।
ਹਾਂਜੀ, ਤੇਰਾਂ ਲੀਟਰ ਪਹਿਲੇ ਸੂਏ ਚੋਇਆ ਜੀ।
ਕਿੰਨਾ ਦੁੱਧ ਚੋਇਆ ਬਾਈ?
ਐਮ ਐਮ ਉਨੱਤੀ ਦੀ ਇਹ ਧੀ ਹੈ ਜੀ।
ਠੀਕ ਆ ਬਾਈ। ਐਮ ਉਨੱਤੀ ਦੀ ਧੀ ਆ ਇਹ,
ਬੀ ਵਨ ਤਿੰਨ ਸੌ ਤੀਹ ਤੋਂ ਹੁਣ ਗੱਭਣ।
ਹੁਣ ਗੱਭਣ।
ਹਾਂਜੀ
ਠੀਕ ਆ। ਖੁਦ ਖੁਦ ਕਿਹੜੇ ਦੀ ਆ?
ਹਾਂਜੀ,
ਖੁਦ ਕਿਹੜੇ ਦੀ ਆ?
ਹੁਣ ਹੁਣ ਜੀ ਇਹ ਐਮ ਉਨੱਤੀ ਦੀ ਆਪ ਆ ਜੀ, ਐਮ ਉਨੱਤੀ ਦੀ ਧੀ ਆ।
ਅੱਛਾ, ਐਮ ਉਨੱਤੀ ਦੀ ਆਪ ਆ। ਠੀਕ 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 ਠੀਕ। ਫੇਸ ਬੜਾ ਚੰਗਾ, ਸਿੰਗ ਕੁਆਲਿਟੀ ਬਹੁਤ ਆ ਬਈ, ਨੇੜੋਂ ਹੀ ਮੋੜੀ ਵੀ ਆ। ਕੱਦ ਫੁੱਲ, ਰਾਜੀ ਰੂਜੀ ਫੁੱਲ, ਥਣ ਲੇਵਾ ਬੜਾ ਚੰਗਾ, ਚੰਗੀ ਆ ਬਈ। ਆਰਡਰ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਦਾ। ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਖੋਲ ਲਾ ਬਈ, ਤੋਰ ਕੇ ਗੇੜਾ ਜਾਂ ਦਵਾ ਦੇ।
ਮਾਲ ਬਾਈ ਕੋਲੇ ਸਾਰਾ ਹੀ ਚੰਗਾ ਰੱਖਿਆ ਵਾ, ਚੰਗੇ ਸੀਮਨ ਤੇ ਬਾਈ ਕੰਮ ਕਰਦਾ ਹਨਾ, ਮਾੜਾ ਸੀਮਨ ਬਾਈ ਨੇ ਲਗਵਾਇਆ ਹੀ ਨਹੀਂ ਪਸ਼ੂਆਂ ਦੇ। ਤੇ ਤੋਰਾ ਦੇਖੋ ਤੁਸੀਂ ਝੋਟੀ ਦਾ ਬਾਈ, ਕਮਾਲ ਦਾ, ਫੁੱਲ ਕੱਦ, ਫੁੱਲ ਰਾਜੀ। ਲੈ ਚੱਲ ਬਾਈ, ਕੋਈ ਨਹੀਂ, ਲੈ ਚੱਲ, ਲੰਮੀ ਤੋਰ ਦੇ ਵੀਰੇ। ਆਰਡਰ ਕਮਾਲ ਦਾ, ਸੂਹ ਕੋਲੋਂ ਲੇਵਾ ਜਿਹੜਾ ਕਰਮਾਈ ਦਾ ਸਟਾਰਟ ਹੋ ਜਾਂਦਾ ਬਾਈ, ਮੁੱਠੀ ਵਾਲਾ ਥਾਣਾ, ਕੱਲਾ ਕੱਲਾ ਥਾਣਾ ਬਾਈ। ਤੇ ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ, ਫੇਸ ਫੂਸ ਬਹੁਤ ਚੰਗਾ। ਤੇ ਮੁੱਲ ਕੀ ਆ ਬਾਈ ਇਹਦਾ?
ਮੁੱਲ ਫੋਨ ਤੇ ਕਰਾਂਗੇ ਜੀ।
ਜਾਇਜ਼ ਹੀ ਹੋਊਗਾ?
ਹਾਂਜੀ, ਜਾਇਜ਼ ਹੋਊਗਾ ਜੀ।
ਠੀਕ ਆ, ਮੁੱਲ ਆ ਜਿਹੜਾ ਬਾਈ ਫੋਨ ਤੇ ਹੋ ਜਾਊਗਾ, ਮੁੱਲ ਆ ਜਿਹੜਾ ਝੋਟੀ ਦੇ ਹਿਸਾਬ ਨਾਲ ਜਾਇਜ਼। ਚੰਗੀ ਆ ਝੋਟੀ, ਘਾਟ ਕੋਈ ਨਹੀਂ ਕਿਸੇ ਪਾਸੇ, ਲੇਵਾ ਲੂਵਾ ਕਮਾਲ, ਥਣ ਥੁਣ ਬਹੁਤ ਚੰਗਾ, ਫੁੱਲ ਕੱਦ, ਪਿੱਠ ਪੁੜਾ ਬਹੁਤ ਚੰਗਾ। ਚੰਗੀ ਆ, ਸ਼ਕੀਨੀ ਦੇ ਤੌਰ ਤੇ ਬਾਈ ਦਾ ਕੰਮ ਆ ਹਨਾ, ਚੰਗੇ ਸੀਮਨ ਤੇ ਸਾਰਾ ਬਾਈ ਕੰਮ ਆ, ਫੇਸ ਫੂਸ ਬਹੁਤ ਚੰਗਾ, ਅੱਗੇ ਚੰਗੇ ਸੀਮਨ ਤੇ ਗੱਭਣਾ ਹਨਾ।
ਹਾਂਜੀ, ਸਹਾਰ ਦੇ ਬੀ ਵਨ ਤਿੰਨ ਸੌ ਤੀਹ ਤੋਂ।
ਠੀਕ ਆ ਬਾਈ, ਠੀਕ ਆ। ਸਹਾਰ ਦੇ ਸੀਮਨ ਤੋਂ ਬਾਈ ਗੱਭਣਾ, ਥਣ ਝੋਲੀ ਬਹੁਤ ਚੰਗੀ ਆ, ਕੱਚੀ ਜ਼ਰੂਰ ਆ, ਦਿਨ ਹਜੇ ਲੈਂਦੀ ਆ, ਆਰਡਰ ਆ ਜਿਹੜਾ ਹੋਰ ਵੀ ਸੋਹਣਾ ਤਿਆਰ ਕਰ ਲੂਗਾ। ਤੇ ਬਾਈ ਕਿਸੇ ਵੀਰ ਨੂੰ ਝੋਟੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।